ਤੁਸੀਂ ਦੇਖ ਰਹੇ ਹੋ ਨਿਰਪੱਖ ਆਵਾਜ਼। ਤਾਂ ਇਸ ਸਮੇਂ ਅਸੀਂ ਮੌਜੂਦ ਹਾਂ ਸੰਗਰੂਰ ਸ਼ਹਿਰ ਦੇ ਵਾਰ ਹੀਰੋ ਸਟੇਡੀਅਮ ਦੇ ਗੇਟ ਤੇ, ਜਿੱਥੇ ਕਿ ਸਟੇਡੀਅਮ ਦੇ ਗੇਟ ਦੇ ਸਾਹਮਣੇ ਦੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਸਟੇਡੀਅਮ ਦੇ ਗੇਟ ਤੇ ਕੂੜੇ ਦਾ ਵੱਡਾ ਢੇਰ ਲੱਗਿਆ ਹੋਇਆ ਹੈ ਤੇ ਇਸ ਕੂੜੇ ਦੇ ਢੇਰ ਦੇ ਵਿੱਚ ਜ਼ਿਆਦਾਤਰ ਪਲਾਸਟਿਕ ਦੇ ਲਿਫਾਫੇ ਹੀ ਚਮਕ ਰਹੇ ਹਨ। ਪਿੱਛੇ ਜਿਹੇ ਵੀ ਜਿਹੜਾ ਕਿ ਸਰਕਾਰਾਂ ਵੱਲੋਂ ਪਲਾਸਟਿਕ ਦੇ ਲਿਫਾਫੇ ਬੈਨ ਕੀਤੇ ਗਏ ਸਨ, ਪਰ ਬੈਨ ਕੀਤੇ ਹੋਏ ਲਿਫਾਫੇ ਥੋੜ੍ਹਾ ਸਮਾਂ ਹੀ ਬੰਦ ਰਹੇ। ਉਸ ਤੋਂ ਬਾਅਦ ਦੁਕਾਨਾਂ 'ਤੇ ਸਮਾਨ ਦੇ ਨਾਲ ਨਾਲ ਉਵੇਂ ਹੀ ਲਿਫਾਫੇ ਫਿਰ ਜਿਹੜੇ ਕਿ ਦਿੱਤੇ ਜਾਣੇ ਸ਼ੁਰੂ ਕੀਤੇ ਗਏ। ਜੇਕਰ ਉਸ ਸਮੇਂ ਪਲਾਸਟਿਕ ਦੇ ਲਿਫਾਫੇ ਚੰਗੀ ਤਰ੍ਹਾਂ ਬੈਨ ਕੀਤੇ ਗਏ ਹੁੰਦੇ ਤਾਂ ਅੱਜ ਹਰ ਸੀਵਰੇਜ ਦੇ ਨਾਲਿਆਂ ਦੇ ਵਿੱਚੋਂ, ਢੱਕਣਾਂ ਦੇ ਬਾਹਰ, ਸੜਕਾਂ 'ਤੇ ਇਸ ਤਰ੍ਹਾਂ ਪਲਾਸਟਿਕ ਦੇ ਲਿਫਾਫੇ ਨਾ ਰੁਲਦੇ ਦਿਖਾਈ ਦਿੰਦੇ। ਤੇ ਇਹ ਕੂੜੇ ਦਾ ਜੋ ਢੇਰ ਇਸ ਸਮੇਂ ਇਸ ਸਟੇਡੀਅਮ ਦੇ ਸਾਹਮਣੇ ਪਿਆ ਹੈ, ਤਾਂ ਇਸ ਕੂੜੇ ਦੇ ਢੇਰ ਦੇ ਵਿੱਚੋਂ ਸੜੇ ਹਾਣ ਗੰਦੀ ਮੁਸ਼ਕ ਮਾਰਦੀ ਹੈ, ਕਿਉਂਕਿ ਪਿਛਲੇ ਦਿਨੀਂ ਜਿਹੜਾ ਕਿ ਲਗਾਤਾਰ ਮੀਂਹ ਪਿਆ, ਜਿਸ ਦੇ ਕਾਰਨ ਗੰਦਗੀ ਹੋਰ ਵੀ ਜ਼ਿਆਦਾ ਫੈਲ ਗਈ ਹੈ। ਤੇ ਅੱਜ ਵੀ ਜਿਹੜਾ ਕਿ ਦੁਪਹਿਰ ਤੋਂ ਬਾਅਦ ਸੰਗਰੂਰ ਦੇ ਵਿੱਚ ਮੀਂਹ ਦੱਸਿਆ ਗਿਆ ਹੈ, ਤਾਂ ਪਰ ਇਹ ਕੂੜੇ ਦਾ ਢੇਰ ਇੱਥੋਂ ਨਹੀਂ ਚੁੱਕਿਆ ਗਿਆ, ਜੋ ਕਿ ਇਹ ਕੂੜੇ ਦਾ ਢੇਰ, ਜਿੰਨਾ ਵੱਡਾ ਇਹ ਕੂੜੇ ਦਾ ਢੇਰ ਹੈ, ਉਸ ਤੋਂ ਵੱਡੀਆਂ ਵੱਡੀਆਂ ਬਿਮਾਰੀਆਂ ਨੂੰ ਇਹ ਕੂੜੇ ਦਾ ਢੇਰ ਸੱਦਾ ਦੇ ਰਿਹਾ ਹੈ। ਤੇ ਪ੍ਰਸ਼ਾਸਨ ਇਕੱਲਾ ਇਸ ਕੂੜੇ ਦੇ ਢੇਰ ਦੇ ਵੱਲ ਹੀ ਨਹੀਂ, ਸੰਗਰੂਰ ਸ਼ਹਿਰ 'ਚ ਜਿੱਥੇ ਜਿੱਥੇ ਕੂੜੇ ਦੇ ਢੇਰ ਪਏ ਆ, ਉਹਨਾਂ ਦੇ ਵੱਲ ਧਿਆਨ ਦੇਵੇ। ਇਸ ਕੂੜੇ ਦੇ ਢੇਰ ਨੂੰ ਜਿਹੜਾ ਕਿ ਸੰਗਰੂਰ ਦੇ ਵਿੱਚੋਂ ਚੱਕਿਆ ਜਾਵੇ, ਤਾਂ ਜੋ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਅਤੇ ਬਿਮਾਰੀਆਂ ਤੋਂ ਬਚਾਅ ਹੋ ਸਕੇ। ਤੁਹਾਡਾ ਇਹਨਾਂ ਤਸਵੀਰਾਂ ਬਾਰੇ, ਇਸ ਖਬਰ ਬਾਰੇ ਕੀ ਕਹਿਣਾ ਹੈ? ਆਪਣੀ ਪ੍ਰਤੀਕਿਰਿਆ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦਿਓ ਅਤੇ ਹੋਰ ਖਬਰਾਂ ਲਈ ਆਪਣੇ ਚੈਨਲ ਨਿਰਪੱਖ ਆਵਾਜ਼ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ।